ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਸੋਹਲ ਜਗੀਰ ਵਿਖੇ ਸ਼ਾਹੀ ਦਰਬਾਰ ਬੇੜੇ ਸ਼ਾਹ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਗਿਆ। ਪੰਜਾਬ ਦੇ ਸੁਪਰਹਿੱਟ ਗੀਤਕਾਰਾਂ ਨੇ ਇਸ ਮੇਲੇ ਵਿੱਚ ਹਾਜ਼ਰੀ ਭਰੀ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ।
ਸ਼ਾਹੀ ਦਰਬਾਰ ਧੰਨ ਧੰਨ ਪੀਰ ਬਾਬਾ ਬੇੜੇ ਸ਼ਾਹ ਜੀ ਦੇ ਦਰਬਾਰ ਤੇ ਇਹ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਬੜੇ ਪਿਆਰ, ਬੜੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਪੂਰੀ ਗ੍ਰਾਮ ਪੰਚਾਇਤ ਪਿੰਡ ਸੋਹਲ ਜਗੀਰ ਦੀ ਔਰ ਸਾਡੇ ਜਿੰਨੇ ਵੀ ਸੇਵਾਦਾਰ ਵੀਰ ਆ, ਇਹਨਾਂ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਇਸ ਮੇਲੇ ਨੂੰ ਵਰਲਡ ਵਾਈਡ ਮੇਲਾ ਕੀਤਾ ਗਿਆ ਹੈ, ਸਾਡੀ ਪੂਰੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ। ਔਰ ਬਾਕੀ ਜਿੰਨੇ ਵੀ ਸਾਡੇ ਸੇਵਾਦਾਰ ਵੀਰ ਆ, ਇਹਨਾਂ ਸਾਰਿਆਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਮੇਲੇ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਔਰ ਇਸ ਮੇਲੇ ਦੇ ਵਿੱਚ ਪ੍ਰਸਿੱਧ ਗਾਇਕ, ਵਰਲਡ ਦੇ ਫੇਮਸ ਗਾਇਕ ਜੀ ਖਾਨ ਜੀ ਪਹੁੰਚ ਰਹੇ ਨੇ ਔਰ ਉਹਨਾਂ ਤੋਂ ਪਹਿਲਾਂ ਮਨਪ੍ਰੀਤ ਬੁੱਗਾ ਔਰ ਸਰਬਜੀਤ ਬੁੱਗਾ ਜੀ ਹਾਜ਼ਰੀ ਲਗਾ ਚੁੱਕੇ ਹੈ। ਔਰ ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਅਨੇਕਾਂ ਕਲਾਕਾਰ ਜਿਨ੍ਹਾਂ ਨੇ ਸਵੇਰ ਤੋਂ ਹਾਜ਼ਰੀ ਲਗਾਈ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਦਾਤਾ ਜੀ ਦੇ ਦਰਬਾਰ ਦੇ ਵਿੱਚ ਹਰ ਪ੍ਰਕਾਰ ਦੇ ਲੰਗਰ, ਜਿਸ ਤਰ੍ਹਾਂ ਵੀ ਕਿਸੇ ਦੀ ਸੇਵਾ ਹੈ, ਜਲ ਦੀ ਸੇਵਾ, ਠੰਡਿਆਂ ਦੀ ਸੇਵਾ, ਫਰੂਟ ਦੀ ਸੇਵਾ ਜਾਂ ਫਿਰ ਸਾਦਾ ਲੰਗਰ ਚਲਾਇਆ ਜਾ ਰਿਹਾ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ ਇਸ ਮੇਲੇ ਦੇ ਵਿੱਚ, ਕਿਉਂਕਿ ਇਹ ਜਿਹੜਾ ਅਰੇਂਜਮੈਂਟ ਕਰਨਾ, ਇਹ ਪ੍ਰਬੰਧਕ ਕਮੇਟੀ ਦੇ ਇਕੱਲੇ ਦੇ ਹੱਥ ਵਿੱਚ ਨਹੀਂ ਹੁੰਦਾ। ਆਪ ਸਭ ਦੇ ਸਹਿਯੋਗ ਦੇ ਨਾਲ ਪੂਰੀ ਗ੍ਰਾਮ ਪੰਚਾਇਤ ਦੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆ ਔਰ ਸਾਡੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਪੰਜਾਬ ਪੁਲਿਸ ਤੋਂ, ਬਿੰਦਾ ਭਾਜੀ, ਔਰ ਸਾਡੇ ਚਾਚਾ ਜੀ ਸਰਦਾਰ ਸੁਰਿੰਦਰ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਦੀ ਨਾਲ ਸਾਡੇ ਚਾਚਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਵੱਡੇ ਭਾਜੀ ਔਰ ਇਸ ਦਰਬਾਰ ਦੇ ਵੀ ਸੇਵਾਦਾਰ, ਜਾਣੀ ਕਿ ਸਾਡੇ ਪ੍ਰਧਾਨ ਸਾਹਿਬ ਸਰਦਾਰ ਸਰਜੀਤ ਸਿੰਘ ਜੀ, ਇਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਸਾਡੇ ਗੁਰਜੀਤ ਸਿੰਘ ਜੀ ਪੁੰਨੂ ਭਾਜੀ, ਜਿਨ੍ਹਾਂ ਨੇ ਬੜਾ ਯੋਗਦਾਨ ਦਿੱਤਾ ਇਸ ਮੇਲੇ ਦੇ ਵਿੱਚ, ਬੜਾ ਨਾਮ ਦਿੱਤਾ ਇਸ ਮੇਲੇ ਨੂੰ। ਔਰ ਨਾਲ ਦੀ ਨਾਲ ਸਾਡੇ ਚਾਚਾ ਜੀ ਹੰਸਰਾਜ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪ੍ਰਧਾਨ ਸਰਜੀਤ ਸਿੰਘ ਜੀ, ਇਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦੇ, ਕਿਉਂਕਿ ਇਹ ਹਰ ਸਾਲ ਇਕਮੁੱਠ ਹੋ ਕੇ ਇਹ ਸਾਡੇ ਨਾਲ ਤੁਰਦੇ ਆ। ਔਰ ਸਾਡੇ NRI ਵੀਰਾਂ ਦੇ ਵਿੱਚੋਂ ਸੋਨੀ ਭਾਜੀ ਸਾਡਾ, ਜੋ ਕਿ ਅਮਰੀਕਾ ਦੇ ਵਿੱਚ, UK ਤੋਂ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਔਰ ਨਾਲ ਦੀ ਨਾਲ ਸਾਡੇ ਤਰਲੋਕ ਸਿੰਘ ਭਾਜੀ, ਇਹਨਾਂ ਦਾ ਵੀ ਬੜਾ ਸਹਿਯੋਗ ਆ। ਜਿੰਨਾ ਵੀ ਇਹ ਦਰਬਾਰ ਦੀ ਇਮਾਰਤ ਬਣ ਰਹੀ ਹੈ, ਇਹ ਬਾਹਰੋਂ ਸਾਡੇ ਵੀਰ ਸਾਰੇ ਸੇਵਾ ਕਰ ਰਹੇ ਆ ਔਰ ਸਾਡੀ ਪੂਰੀ ਪ੍ਰਬੰਧਕ ਕਮੇਟੀ ਵੀ ਆਪਣੇ ਵੱਲੋਂ ਪੂਰੀ ਸੇਵਾ ਕਰਕੇ ਬੜੇ ਅੱਛੇ ਤਰੀਕੇ ਨਾਲ ਨਿਭਾ ਕੇ, ਔਰ ਨਾਲ ਸਾਡੇ ਦੋਹਾ ਕਤਰ ਤੋਂ ਸਾਡੇ ਵੱਡੇ ਭਾਜੀ ਸਰਦਾਰ ਕੁਲਦੀਪ ਸਿੰਘ ਜੀ ਕੀਪਾ ਜੀ, ਜੋ ਕਿ ਮੈਂ ਇਹ ਨਹੀਂ ਕਹਾਂਗਾ ਕਿ ਹਰ ਸਾਲ ਇਹ, ਜਦੋਂ ਤੱਕ ਇਹਨਾਂ ਨੂੰ ਮੈਂ ਦੇਖਦਾ ਹਾਂ, ਇਹ ਦਰਬਾਰ ਦੇ ਨਾਲ ਜੁੜੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਹੋਰ ਸਾਡੇ ਛੋਟੇ ਵੀਰ ਖੜ੍ਹੇ ਆ, ਇਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ, ਸਾਡੇ ਨਾਜ਼ਰ ਜੀ। ਔਰ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਧੰਨ ਧੰਨ ਪੀਰ ਬਾਬਾ ਬੇੜੇ ਸ਼ਾਹ ਦਾ ਜਿਹੜਾ ਦਰਬਾਰ ਹੈ, ਇੱਕ ਵਾਰੀ ਜ਼ਰੂਰ ਉੱਥੇ ਮੱਥਾ ਟੇਕਣ ਆਓ ਔਰ ਦਾਤਾ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਨੇ। ਉਹਨਾਂ ਦੇ ਮਨ ਦੀ ਇੱਛਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਲੰਗਰ ਲਗਾਣੇ ਆ। ਕਿਸੇ ਨੇ ਠੰਡਿਆਂ ਦੀ ਸੇਵਾ ਕੀਤੀ ਹੈ, ਕਿਸੇ ਨੇ ਸਾਦੇ ਪਾਣੀ ਦੀ ਸੇਵਾ ਕੀਤੀ ਹੈ ਔਰ ਕਿਸੇ ਨੇ ਲੰਗਰ ਦੀ ਸੇਵਾ ਕੀਤੀ ਹੈ ਔਰ ਕਿਸੇ ਨੇ ਇਸ ਪੰਡਾਲ ਦੀ ਸੇਵਾ ਕੀਤੀ ਹੈ। ਉਹ ਇਸੇ ਤਰ੍ਹਾਂ ਹੀ ਆਪੋ ਆਪਣੀਆਂ ਡਿਊਟੀਆਂ ਨੂੰ ਸਮਝਦੇ ਹੋਏ ਇਹਨਾਂ ਨੇ ਆਪਣੇ ਤਰੀਕੇ ਨਾਲ ਸੇਵਾ ਕੀਤੀ ਹੈ ਜੀ। ਸੰਗਤ ਹੈ, ਇਹਨਾਂ ਨੂੰ ਮੈਸੇਜ ਇਹ ਹੈ ਕਿ ਸ਼ਾਹੀ ਦਰਬਾਰ ਧੰਨ ਪੀਰ ਬਾਬਾ ਬੇੜੇ ਸ਼ਾਹ ਜੀ ਸਭਨਾਂ ਦੇ ਬੇੜੇ ਪਾਰ ਕਰਦੇ ਆ ਔਰ ਜਿੰਨੀਆਂ ਵੀ ਆਸਾਂ ਮੁਰਾਦਾਂ ਇਸ ਦਰਬਾਰ ਦੇ ਉੱਤੋਂ ਪੂਰੀਆਂ ਹੁੰਦੀਆਂ। ਇਹ ਦਰਬਾਰ, ਇਹ ਅੱਜ ਦਾ ਦਰਬਾਰ ਨਹੀਂ, ਕਾਫੀ ਸਮੇਂ ਤੋਂ ਪੁਰਾਣਾ, ਕਈਆਂ ਸਾਲਾਂ ਤੋਂ ਇਹ ਦਰਬਾਰ, ਸ਼ਾਹੀ ਦਰਬਾਰ ਧੰਨ ਧੰਨ ਪੀਰ ਬਾਬਾ ਬੇੜੇ ਸ਼ਾਹ ਜੀ ਦਾ, ਜਿੱਥੇ ਮੇਲਾ ਚੱਲਦਾ ਆਇਆ ਹੈ ਔਰ ਅੱਜ ਇਹ ਵਿਸ਼ਾਲ ਇੱਕ ਵਰਲਡ ਵਾਈਡ ਮੇਲਾ ਹੋ ਚੁੱਕਾ ਹੈ। NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਮੇਲੇ ਨੂੰ ਬੜੇ ਅੱਛੇ ਤਰੀਕੇ ਨਾਲ ਪਹੁੰਚਾਇਆ ਜਾ ਰਿਹਾ ਹੈ ਔਰ JP live telecast ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਮੇਲੇ ਨੂੰ ਪਹੁੰਚਾਇਆ ਗਿਆ ਜੀ।
ਅਜ ਲੁਕਾ ਕੇ ਬਾਹਵਾਂ, ਜੇ ਮੈਂ ਹੋਵਾਂ ਭੌਰ ਕੁੜੇ ਨੀ ਉੱਡ ਕੇ ਬਹਿ ਬੁੱਕਲ ਵਿੱਚ ਜਾਵਾਂ। ਤੇਰੀਆਂ ਗਲ ਵਿੱਚ ਪਾਉਂਦੀ ਸਾਂ ਨੀ ਬਹਿ ਗਈ ਅੱਜ ਲੁਕਾ ਕੇ ਬਾਹਵਾਂ, ਜੇ ਮੈਂ ਹੋਵਾਂ ਭੌਰ ਕੁੜੇ ਨੀ ਉੱਡ ਕੇ ਬਹਿ ਬੁੱਕਲ ਵਿੱਚ ਜਾਵਾਂ। ਬਹਿ ਗਈ ਧੁੰਨ ਵਟਾ ਕੇ ਨੀ ਪੱਲੜੇ ਕਰ ਕੇ ਦੂਰੇ ਸਪੀਕਰ ਚੋਂ, ਨੀ ਤੇਰੇ ਛਣਕਣ ਜਦੋਂ ਕਲੀਰੇ, ਵੱਜ ਹੋਣ ਸਪੀਕਰ ਚੋਂ, ਨੀ ਤੇਰੇ ਛਣਕਣ ਜਦੋਂ ਕਲੀਰੇ।
ਵੇਖੋ ਜਾਓ ਸਹੇਲੜਿਓ, ਕਿੱਥੇ ਹੋਊ ਪੀਰ ਵੇ ਪਾਉਂਦਾ।
ਵੇਖੋ ਜਾਓ ਸਹੇਲੜੀਓ, ਜਿੱਥੇ ਹੋਊ ਪੀਰ ਨੇ ਸੌਣਾ, ਕੌਣ ਹੋਊਗਾ ਨੀ ਉਹਨੂੰ ਮੇਰੇ ਬਿਨਾਂ।
ਵਾਜਾ ਉਹ ਸਪੀਕਰ ਚੋਂ ਨੀ ਤੇਰੇ ਛਣਕਣ ਜਦੋਂ ਕਲੀਰੇ।
ਰੱਜ ਜਿਗਰਾ ਸੋਹਣਿਆ ਵੇ, ਜਿਹੜਾ ਰੱਬ ਦੀਆਂ ਲਿਖੀਆਂ ਜਾਣੇ।
ਵਾਜਾ ਉਹ ਸਪੀਕਰ ਚੋਂ ਨੀ ਤੇਰੇ ਛਣਕਣ ਜਦੋਂ ਕਲੀਰੇ। ਤਾੜੀ ਲਾ ਦਿਓ। ਫਾਈਨ ਟੱਚ ਦੇਸੀ ਤੜਕਾ। YouTube ਤੇ ਜਾ ਕੇ ਭਰੋ ਦੇਸੀ ਤੜਕਾ ਬਟੂਆ ਤੇ ਨਾਲ।
ਵਿਗੜਿਆ ਪਿਆ ਮਾਹੌਲ ਸੋਹਣਿਆ, ਨਸ਼ਿਆਂ ਰਫਲਾਂ ਦੇ ਮੂਹਰੇ ਦੱਸ ਕੀ ਕਰੂ ਪਸਤੌਲ ਸੋਹਣਿਆ। ਕਿੱਥੋਂ ਰੱਬ ਨੇ ਵੈਲੀ ਲਿਖਤਾ, ਕਿੱਥੋਂ ਰੱਬ ਨੇ ਵੈਲੀ ਲਿਖਤਾ, ਮੇਰੀ ਕਿਸਮਤ ਮਾੜੀ ਚ। ਹਾਏ ਜਿੱਥੇ ਟੱਕਰਿਆ ਠੋਕ ਦੇਣਗੇ, ਉਹ ਫਿਰਦੇ ਫੁੱਲ ਤਿਆਰੀ ਚ। ਜਿੱਥੇ ਟੱਕਰਿਆ ਠੋਕ ਦੇਣਗੇ, ਉਹ ਫਿਰਦੇ ਫੁੱਲ ਤਿਆਰੀ ਚ।
ਐਸਐਚਓ ਤੇ ਐਸਐਸਪੀ ਨਾਲ ਪੱਕੇ ਸਾਡੇ ਯਾਰਾਨੇ ਨੀ, ਥਾਣੇ ਤੇ ਕਚਹਿਰੀਆਂ ਲੱਗੇ ਰਹਿੰਦੇ ਆਉਣੇ ਜਾਣੇ ਨੀ।
ਹਾਏ ਵੈਰੀ ਤੇਰੇ ਗੇਮ ਵੱਡੀ ਨਾ, ਵੈਰੀ ਤੇਰੇ ਗੇਮ ਵੱਡੀ ਨਾ, ਬਾਜਣ ਇੱਕੋ ਵਾਰੀ ਚ। ਜਿੱਥੇ ਟੱਕਰਿਆ ਠੋਕ ਦੇਣਗੇ, ਉਹ ਫਿਰਦੇ ਫੁੱਲ ਤਿਆਰੀ ਚ। ਜਿੱਥੇ ਟੱਕਰਿਆ ਠੋਕ ਦੇਣਗੇ, ਉਹ ਫਿਰਦੇ ਫੁੱਲ ਤਿਆਰੀ ਚ। ਉਂਝ ਤਾਂ ਕਰਦੀ ਰੱਬ ਚਿੱਟਾ ਮੈਂ ਮਾਣ ਤੇਰੇ ਤੇ ਯਾਰਾ ਵੇ, ਪਤਾ ਤੈਨੂੰ ਵੀ ਸੋਲ ਹੁੰਦੇ ਆ ਦਿਲ ਅੱਲ੍ਹੜ ਮੁਟਿਆਰਾਂ ਦੇ।
ਕਰ ਦੂਗਾ ਜੇ ਕੋਈ ਉੱਠਿਆ ਮਸਲਾ ਨੀ, ਯੂਪੀਓਂ ਲਾ ਕੇ ਗੰਗਾ ਨਗਰ ਵਿੱਚ ਪੰਨੂ ਵਰਤਦਾ ਈ ਅਸਲਾ ਨੀ।
ਕੌਣ ਕਿਸੇ ਦੀ ਯਾਰੀ ਕਰਦਾ, ਕੌਣ ਕਿਸੇ ਦੀ।
ਧੰਨਵਾਦ। 500 ਰੁਪਈਆ। ਨਾਮ ਦੱਸ ਦਿਓ। ਬਖਤਾਵਰ ਸਿੰਘ।
ਠੀਕ ਹੈ, 4 ਵਜੇ ਤੱਕ ਜੀ। ਜਿੰਨਾ ਵੀ ਨਾ ਮੁਰਗੀ ਦਾ ਕਹਿੰਦੇ 4 ਵਜੇ ਤੱਕ ਗਾਉਣਾ, ਮੈਂ 4 ਵਜੇ ਤੱਕ ਗਾਊਂਗਾ, ਟੈਨਸ਼ਨ ਨਾ ਲਓ। ਮੇਰੀ ਵੱਲੋਂ 5 ਵਜੇ ਆਓ, ਮੈਂ ਬਹੁਤ ਮੈਟਰ ਪਿਆ ਮੇਰੇ ਕੋਲ, ਪਰ 4 ਵਜੇ ਤੱਕ ਮੈਂ ਗਾਊਂਗਾ।
ਉਂਝ ਤਾਂ ਕਰਦੀ ਰੱਬ ਚਿੱਟਾ ਮੈਂ। ਪ੍ਰਦੀਪ ਸਿੰਘ ਦੀ ਮੰਮੀ ਵੱਲੋਂ।
ਆਵਾਜ਼ ਪ੍ਰਦੀਪ USA, Pradeep Singh USA, ਉਹਨਾਂ ਦੇ ਮੰਮੀ ਜੀ ਬਹੁਤ ਮਾਣ ਕਰ, ਤਾੜੀ ਲਾ ਦਿਓ ਉਹਨਾਂ ਦੇ ਮੰਮੀ ਡੈਡੀ ਦੇ ਨਾਂ ਤੇ ਕਰ ਜ਼ੋਰ ਨਾਲ, ਜ਼ੋਰ ਦੀ ਜੜ ਤਾੜੀ, ਕੋਈ ਗੱਲ ਨਹੀਂ ਜੀ।
ਉਂਝ ਤਾਂ ਕਰਦੀ ਰੱਬ ਚਿੱਟਾ ਮੈਂ, ਮਾਣ ਤੇਰੇ ਤੇ ਯਾਰਾ ਵੇ, ਪਤਾ ਤੈਨੂੰ ਵੀ ਸੋਹਣ ਹੁੰਦੇ ਆ ਦਿਲ ਅੱਲ੍ਹੜ ਮੁਟਿਆਰਾਂ ਦੇ।
ਬੜਾ ਪਲਸਤਰ ਰੜਕਦਾ ਹੁੰਦਾ, ਬੜਾ ਪਲਸਤਰ ਰੜਕਦਾ ਹੁੰਦਾ, ਬੱਲੇ ਸਿਆਲ ਚ ਜੋੜਾਂ ਤੇ।
ਜਿੱਥੇ ਟੱਕਰ ਠੋਕ ਦੇਣਗੇ ਉਹ ਫਿਰਦੇ ਫੁੱਲ ਤਿਆਰੀ ਚ।
ਟੱਕਰ ਹੋ ਗਈ ਮਿੱਠੀ ਨਿੱਕੀਆਂ ਦੇ ਕੰਧੀਂ ਮੋੜਾਂਗੇ।
ਜਿੱਥੇ ਟੱਕਰ ਆ ਠੋਕ ਦੇਣਗੇ ਉਹ ਫਿਰਦੇ ਫੁੱਲ ਤਿਆਰੀ ਚ।
ਓ ਜਿੱਦਣ ਟੱਕਰ ਹੋ ਗਈ ਮਿੱਠੀ ਨਿੱਕੀਆਂ ਦੇ ਕੰਧੀਂ ਮੋੜਾਂਗੇ।
ਜਿਨ੍ਹਾਂ ਦੇ ਮੈਂ ਨਾਮ ਬੋਲ ਰਿਹਾ, ਪਲੀਜ਼ ਨਾਲ ਦੀ ਨਾਲ ਆ ਕੇ ਸਨਮਾਨ ਲੈ ਲਓ। ਉਹਨਾਂ ਦੇ ਘਰ ਦਾ ਕੋਈ ਵੀ ਮੈਂਬਰ ਬੈਠਾ ਤੇ ਆ ਸਕਦਾ ਹੈ। ਹਾਂਜੀ, ਵਾਲ ਤੋਂ ਸਨਮਾਨ ਦੀ।
ਕੁਲਵੰਤ USA। ਇੱਕ ਆਪਣਾ ਛੋਟਾ ਭਾਈ ਸੀ, ਉਹਦਾ ਨਾਂ ਕੀ ਸੀ? ਦੋਨੇ ਭਲਵਾਨ ਕਹਿੰਦੇ, ਬਾਈ ਤੈਨੂੰ ਦੇਖੀ ਜਾਂਦੇ, ਕੱਲੀ ਕੱਲੀ ਗੱਲ ਤੇਰੀ ਨੋਟ ਕਰ ਰਹੇ ਆ। ਮੈਂ ਕਿਹਾ ਪਰਚਾ ਨਾ ਦਰਜ ਕਰਾ ਦਿਓ ਭਰਾਵੋ। ਗੁਰਵਿੰਦਰ ਤੇ ਕੁਲਵੰਤ ਨੂੰ ਬਹੁਤ ਬਹੁਤ thank you, ਉਹਨਾਂ ਕਰਕੇ ਮੈਂ ਇੱਥੇ ਆਇਆ। ਉਹ ਲਿਖਣਾ ਨਹੀਂ ਆਉਂਦਾ ਬਾਈ।
ਹਾਂਜੀ।
ਜਵਾਨ ਹੋਏ ਪੁੱਤ ਨੂੰ, ਉਹ ਜਿਹੜਾ ਪਿਓ ਦੇ ਗਲਾਂ ਵਿੱਚ ਹੱਥ ਪਾ ਲਵੇ।
ਦੋ ਸੌ ਪਚਾਨਵੇਂ ਦੇ ਘਰੇ ਉਦੋਂ ਮਾਪੇ ਹੀ ਤੁਰ ਗਏ, ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਸਾਵਾਂ ਨਾ ਮਿਲੀਆਂ, ਕਿੱਥੋਂ ਲੱਭ ਲਿਆਵਾਂ ਅੰਬੜੀ ਨੂੰ, ਰਾਵਾਂ ਨਾ ਮਿਲੀਆਂ। ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਸਾਵਾਂ ਨਾ ਮਿਲੀਆਂ, ਕਿੱਥੋਂ ਲੱਭ ਲਿਆਵਾਂ ਅੰਬੜੀ, ਰਾਵਾਂ ਨਾ ਮਿਲੀਆਂ। ਹਰ ਰਿਸ਼ਤੇ ਨਾਲੋਂ ਟੁੱਟ ਗਏ।
ਮਾਹੀ ਵੇ ਮੁਹੱਬਤਾਂ ਸੱਚੀਆਂ ਨੇ। ਮੰਗਦਾ ਨਸੀਬਾਂ ਅਸੀਂ ਕੀ ਕਰੀਏ ਕਿਸਮਤ ਦੇ ਮਾਰੇ, ਅਸੀਂ ਕੀ ਕਰੀਏ ਕਿਸਮਤ ਦੇ ਮਾਰੇ।